ਅਰਜੁਨ ਯਾਰ, ਮੈਂ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨ ਆਇਆ। ਪਰ ਮੈਨੂੰ ਸਮਝ ਨਹੀਂ ਲੱਗ ਰਹੀ, ਪਤਾ ਨਹੀਂ ਮੈਂ ਕਿੱਦਾਂ ਕਰਾਂ।
ਲੈ ਅਜੇ, ਤੂੰ ਦੋਸਤ ਹੈ ਮੇਰਾ ਯਾਰ, ਇਹ 'ਚ ਸੋਚਣ ਵਾਲੀ ਕਿਹੜੀ ਗੱਲ ਆ? ਜੋ ਮਰਜ਼ੀ ਬੋਲ ਬੇਸ਼ੱਕ।
ਯਾਰ, ਮੰਮੀ ਦੀ ਤਬੀਅਤ ਨਹੀਂ ਠੀਕ।
ਕਿਉਂ, ਕੀ ਗੱਲ ਹੋ ਗਈ ਆਂਟੀ ਨੂੰ?
ਉਹਨਾਂ ਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਚੱਲ ਰਹੀ ਹੈ। ਹਸਪੀਟਲ ਐਡਮਿਟ ਕਰਾਉਣਾ ਪਿਆ ਉਹਨਾਂ ਨੂੰ ਅਚਾਨਕ ਹੀ। ਪੈਸਿਆਂ ਦੀ ਬਹੁਤ ਜ਼ਰੂਰਤ ਪੈ ਰਹੀ ਯਾਰ ਮੈਨੂੰ। ਜਿੰਨੇ ਵੀ ਰਿਸ਼ਤੇਦਾਰਾਂ ਕੋਲ ਜਾ ਰਿਹਾ, ਸਾਰੇ ਹੱਥ ਖੜ੍ਹੇ ਕਰੀ ਜਾ ਰਹੇ ਆ ਯਾਰ। ਕੋਈ ਵੀ ਮੇਰੀ ਬਾਂਹ ਫੜਨ ਨੂੰ ਤਿਆਰ ਨਹੀਂ ਹੈਗਾ ਹੁਣ। ਜੇ ਤੂੰ ਮੇਰਾ ਸਾਥ ਦੇ ਸਕਦਾ ਯਾਰ, ਥੋੜ੍ਹੇ ਪੈਸਿਆਂ ਦੀ ਜ਼ਰੂਰਤ ਸੀਗੀ ਮੈਨੂੰ ਮੰਮੀ ਦੇ ਇਲਾਜ ਲਈ। ਮਨਾ ਨਾ ਕਰੀਂ ਯਾਰ, ਬੜੀ ਉਮੀਦ ਨਾਲ ਆਇਆ ਤੇਰੇ ਕੋਲ। ਆਖਿਰਕਾਰ ਸਾਬਿਤ ਕਰ ਦੇ ਤੂੰ ਵੀ ਕਿ ਰਿਸ਼ਤੇਦਾਰਾਂ ਨਾਲੋਂ ਵੱਧ ਕੇ ਦੋਸਤ ਹੁੰਦੇ ਨੇ, ਜਿਹੜੇ ਮੁਸੀਬਤ ਟਾਈਮ ਕੰਮ ਤੇ ਆਉਂਦੇ ਨੇ।
ਨਹੀਂ ਅਜੇ, ਮੈਂ ਤੇਰੇ ਨਾਲ ਹਮੇਸ਼ਾ, ਤੈਨੂੰ ਵੀ ਪਤਾ।
ਬਸ ਇੱਥੇ ਯਾਰ ਸਾਥ ਦੇ ਦੇ, ਮੰਮੀ ਦੀ ਠੀਕ ਹੋਣੇ ਚਾਹੀਦੇ ਯਾਰ ਬਸ ਮੰਮੀ ਕਿਸੇ ਵੀ ਤਰ੍ਹਾਂ।
ਅਜੇ, ਤੇਰੀ ਮਾਂ ਮੇਰੀ ਮਾਂ ਆ, ਇਹ ਨਾ ਭੁੱਲ। ਕੋਈ ਨਾ, ਟੈਨਸ਼ਨ ਨਾ ਲੈ ਤੂੰ।
ਕਰਕੇ ਦੇਂਗਾ ਯਾਰ ਕਿਸੇ ਵੀ ਤਰ੍ਹਾਂ ਯਾਰ।
ਕੋਈ ਨਾ।
ਚੱਲ ਮੈਂ ਦੇਖਾਂ ਮੰਮੀ ਦੀ ਜਾ ਕੇ ਕੰਡੀਸ਼ਨ ਤੇ ਸ਼ਾਮੀਂ ਮਾਰਦਾ ਮੈਂ ਤੇਰੇ ਕੋਲ ਗੇੜਾ ਫਿਰ।
ਕੋਈ ਨਾ, ਚੰਗਾ।
ਕਰੀਂ ਯਾਰ, ਜ਼ਰੂਰ ਕਰੀਂ। ਤੂੰ ਹੀ ਆਖਰੀ ਉਮੀਦ ਹੈ ਹੁਣ ਬਸ।
ਧਿਆਨ ਰੱਖੀਂ ਆਂਟੀ ਦਾ।
ਆਉਣਾ ਮੈਂ ਸ਼ਾਮੀਂ ਤੇਰੇ ਕੋਲ ਫਿਰ।
ਚੰਗਾ। ਯਾਰ ਅਜੇ, ਤੂੰ ਇਹ ਗੱਲ ਤਾਂ ਮੈਨੂੰ ਕਹਿ ਗਿਆ, ਪਰ ਮੈਂ ਤੈਨੂੰ ਕਿੱਦਾਂ ਸਮਝਾਵਾਂ ਹੁਣ ਕਿ ਮੈਂ ਤਾਂ ਸਿਰਫ ਆਪਣੀ ਪਾਕਟ ਮਨੀ ਦੇ ਸਹਾਰੇ ਹੀ ਚੱਲਦਾ। ਹੋਸਪਿਟਲ ਦੇ ਜਿੰਨੇ ਖਰਚੇ ਹੁੰਦੇ ਆ, ਮੈਂ ਕਿੱਦਾਂ ਤੈਨੂੰ ਦੱਸਾਂ ਕਿ ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਹੈਗਾ। ਘਰਦਿਆਂ ਕੋਲ ਤਾਂ ਮੈਂ ਕਦੀ ਚੱਜ ਨਾਲ ਮੰਗੇ ਨਹੀਂ, ਨਾ ਉਹਨਾਂ ਨੇ ਕਦੀ ਕੋਈ ਗੱਲ ਕੀਤੀ। ਇੰਨੇ ਪੈਸੇ ਮੈਂ ਕਿੱਥੋਂ ਅਰੇਂਜ ਕਰੂੰਗਾ ਜੀ, ਕਿੱਥੋਂ ਕਰੂੰਗਾ?
ਬਸ ਜਦੋਂ ਵੇਖੋ ਖਲਾਰਾ ਪਾ ਕੇ ਚਲੇ ਜਾਂਦਾ। ਕਿਹੜੇ ਮੁੰਡੇ ਬਾਹਰ ਆਏ ਆ, ਖਲੋਤਾ ਰਹਿੰਦਾ ਹੈਗਾ। ਇੰਨੀ ਨਹੀਂ ਸ਼ਰਮ ਆਂਦੀ ਕਿ ਮੈਂ ਕਿ ਜੇ ਖਲਾਰਾ ਪਾਨਾ ਤੇ ਖਲਾਰਾ ਮਾਂ ਨਾਲ ਚੁਕਾ ਹੀ ਦਵਾਂ। ਜਦੋਂ ਵੇਖੋ ਗੰਦ ਪਾ ਕੇ ਚਲ ਜਾਂਦਾ, ਕਦੀ ਕਿਤੇ ਸਮਾਨ ਰੱਖ ਜਾਂਦਾ, ਕਦੀ ਕਿਤੇ। ਬੰਦਾ ਪੁੱਛੇ ਜੇ ਜਿਮ 'ਚ ਤੂੰ ਆਇਆ ਹੀ ਆ ਤੇ ਆਹ ਖਲਾਰਾ ਚੁੱਕ। ਆ ਪਿਓ ਵਾਲਾ ਇੱਥੇ ਖਲਾਰਾ ਪਾ ਕੇ ਜਾਂਦਾ, ਜਿਹੜਾ ਕੰਮ ਹੈ ਮੈਂ ਕਰਾਂ ਨਾ ਕਰਾਂ। ਮੁੰਡੇ ਦਾ ਜਾ ਕੇ ਬੈਠਾ ਹੈ। ਆ ਜਾ, ਆ ਜਾ, ਆ ਜਾ, ਆ ਜਾ, ਅੰਦਰ ਹੀ ਆ ਜਾ, ਲੰਘ ਗਿਆ, ਤੈਨੂੰ ਜਰਾ ਮੈਂ ਦੱਸਾਂ। ਆ ਜਾ, ਇੱਧਰ ਆ, ਆ ਜਾ, ਆ ਜਾ, ਲੰਘ ਗਿਆ। ਆ ਕੌਣ ਮੁੰਡਾ ਸੀ? ਕਿਹਦੇ ਨਾਲ ਬਾਹਰ ਖਲੋਤਾ ਹੋਇਆ ਸੀ?
ਮੰਮਾ, ਉਹ ਮੇਰਾ ਯਾਰ ਦੋਸਤ ਸੀ।
ਯਾਰ ਦੋਸਤ ਸੀ? ਤੇਰੀ ਯਾਰੀ ਦੋਸਤੀ ਨਹੀਂ ਤੈਨੂੰ ਛੱਡਦੀ। ਤੇਰੇ ਕੋਲ ਕੰਮ ਹੈਗਾ, ਪਹਿਲਾਂ ਮੈਨੂੰ ਇਹ ਦੱਸ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਜਿਮ ਤੋਂ ਆ ਕੇ ਆਪਣਾ ਸਮਾਨ ਚੁੱਕਿਆ ਕਰ, ਤੂੰ ਉੱਥੇ ਦਾ ਉੱਥੇ ਸਮਾਨ ਸੁੱਟ ਛੱਡਦਾ।
ਉਹ ਸਡਨਲੀ ਉਹਦਾ ਫੋਨ ਆ ਗਿਆ, ਮੈਨੂੰ ਬਾਹਰ ਜਾਣਾ ਪੈ ਗਿਆ।
ਤੈਨੂੰ ਤਾਂ ਫੋਨ ਆਂਦਾ ਰਹਿੰਦਾ।
ਮੇਰੀ ਗੱਲ ਸੁਣ ਲੈ ਅਰਜੁਨ, ਜਿਹੜੇ ਤੈਨੂੰ ਫੋਨ ਆਂਦੇ ਨਾ, ਇਹ ਫੋਨ ਬੰਦ ਕਰ ਦੇ। ਇਹ ਨਾ ਹੋਵੇ ਕਿ ਮੈਂ ਤੇਰਾ ਫੋਨ ਖੋਹ ਲਵਾਂ। ਤੈਨੂੰ ਪਤਾ ਹੈ ਤੂੰ ਕਿੰਨੇ ਤਰਲੇ ਕੱਢੇ ਸੀ, ਫੇਰ ਤੇਰੇ ਪਾਪਾ ਨੂੰ ਕਹਿ ਕੇ ਮੈਂ ਤੇਰਾ ਫੋਨ ਲੈ ਕੇ ਦਿੱਤਾ ਹੈ। ਤੇ ਜੇ ਇਸ ਤਰ੍ਹਾਂ ਕੀਤਾ ਨਾ, ਮੈਂ ਫੋਨ ਚੁੱਕ ਕੇ ਰੱਖ ਦੇਣਾ ਈ। ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਰਾਤੀ ਕਿਹਾ ਸੀ ਕਿ ਆਪਣੇ ਜਿਹੜੇ ਕੱਪੜੇ ਧੋਣ ਵਾਲੇ ਹੁੰਦੇ ਆ, ਉਹ ਰਾਤ ਸੁੱਟਿਆ ਕਰ, ਨਹੀਂ ਤਾਂ ਉਹੀ ਕੱਪੜੇ ਪਾਇਆ ਕਰਨੇ ਆ। ਤੂੰ ਉਹ ਨਵਾਂ ਕੱਢ ਕੇ ਸੂਟ ਕਿਉਂ ਪਾਇਆ? ਤੈਨੂੰ ਕਿਹਦੇ ਕੋਲ ਪੁੱਛ ਕੇ ਪਾਇਆ ਇਹ ਸੂਟ?
ਜਾਣਾ ਸੀ ਮੈਂ ਕਿਤੇ ਮੰਮਾ, ਥੋੜਾ ਜਿਹਾ ਕੰਮ।
ਨਹੀਂ, ਤੂੰ ਰੋਜ਼ ਜਾਣਾ ਹੀ ਹੁੰਦਾ, ਜਾਣਾ ਹੀ ਹੁੰਦਾ ਰੋਜ਼। ਇਹ ਨਾ ਸੋਚ ਕਿ ਤੂੰ ਐਡਾ ਲੰਬਾ ਹੋ ਗਿਆ ਕਿ ਤੈਨੂੰ ਮੈਂ ਕੁਝ ਨਾ ਕਹਿ ਸਕਾਂ। ਹਜੇ ਮੈਂ ਉਹੀ ਆ ਜੋ ਪਹਿਲਾਂ ਸੀ ਮੈਂ।
ਮੰਮਾ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਵੇ ਤੇਰੀਆਂ ਤੇ ਗੱਲਾਂ ਹੀ ਨਹੀਂ ਮੁੱਕਦੀਆਂ, ਪਤਾ ਨਹੀਂ ਤੇਰੀਆਂ ਕਿਹੜੀਆਂ ਗੱਲਾਂ ਹੁੰਦੀਆਂ। ਰਾਤੀ ਵੀ ਸੌਣ ਲੱਗਿਆ, ਮੰਮਾ ਇੱਕ ਗੱਲ ਕਰਨੀ ਆ। ਹਾਂ ਬੋਲ, ਕੀ ਗੱਲ ਆ?
ਇਹ ਜ਼ਰੂਰੀ ਗੱਲ ਸੀ।
ਕਦੀ ਜ਼ਰੂਰੀ ਵੀ ਤੋਂ ਬਗੈਰ ਕੋਈ ਗੱਲ ਹੋਈ ਆ? ਹਮੇਸ਼ਾ ਤੇਰੀਆਂ ਜ਼ਰੂਰੀ ਗੱਲਾਂ ਹੁੰਦੀਆਂ। ਮੇਰੀ ਗੱਲ ਸੁਣ ਲਾ, ਜੇ ਤੂੰ ਕਵੇਂ ਨਾ ਕਿ ਮੈਂ ਸ਼ਾਮੀ ਦੋਸਤ ਦੀ ਪਾਰਟੀ ਤੇ ਜਾਣਾ ਹੈ, ਪੈਸੇ ਦੇ ਦੋ, ਪੈਸਾ ਪੂਸਾ ਨਹੀਂ ਕੋਈ ਮਿਲਣਾ। ਤੇਰੇ ਨਾਲ ਮੈਂ ਇੱਕੋ ਗੱਲ ਕੀਤੀ ਆ, 500 ਰੁਪਇਆ ਮਹੀਨਾ ਤੈਨੂੰ ਮਿਲਦਾ ਹੈ ਤੇ 500 ਦਾ 500 ਹੀ ਰਹਿਣਾ, ਜਿੰਨਾ ਤੱਕ ਤੇਰਾ ਵਿਆਹ ਨਹੀਂ ਹੁੰਦਾ ਜਾਂ ਜਿੰਨਾ ਚਿਰ ਕੰਮ ਤੇ ਨਹੀਂ ਲੱਗਦਾ। ਜੇ ਪੈਸਿਆਂ ਦਾ ਐਡਾ ਸ਼ੌਂਕ ਹੈ ਨਾ, ਕਮਾ, ਬਥੇਰੇ ਮੁੰਡੇ ਮੈਡੀਕਲ ਸਟੋਰਾਂ ਤੇ ਲੱਗਦੇ ਆ। ਬੋਲ, ਕੀ ਗੱਲ ਆ?
ਕੁਛ ਨਹੀਂ।
ਉਹ ਦੱਸ ਦੇ, ਫੇਰ ਬਾਅਦ ਚੋਂ ਆਪਣੀ ਭੈਣ ਨੂੰ ਫੋਨ ਕਰੇਗਾ ਕਿ ਦੀਦੀ ਆਹ ਗੱਲ ਹੈਗੀ ਆ। ਛੇਤੀ ਬੋਲ, ਕੀ ਗੱਲ ਆ?
ਕੁਛ ਨਹੀਂ ਮੰਮਾ, ਚੱਲਾਂ ਮੈਂ ਆਪਣੇ ਰੂਮ 'ਚ।
ਚੱਲੇ ਆ ਆਪਣੇ ਰੂਮ ਦੇ ਵਿੱਚ, ਜ਼ਿਆਦਾ ਹੀ ਸਿਰੇ ਚੜੀ ਜਾਂਦਾ ਹੈਗਾ। ਹੁਣ ਆ ਕੇ ਥੱਲੇ ਰੋਟੀ ਖਾ ਲਈ, ਰਾਤ ਦੀ ਦਾਲ ਪਈ, ਉਹਦੇ ਨਾਲ ਪਰੌਂਠੀਆਂ ਬਣਾ ਦੂੰਗੀ।
ਲੈ, ਜਸਬੀਰ ਆਂਟੀ ਫੇਰ ਸ਼ੁਰੂ ਹੋ ਗਏ ਆਪਣੇ ਮੁੰਡੇ ਨੂੰ ਬੋਲਣ। ਮੰਮੀ, ਸੁਣਦੇ ਪਏ ਹੋ?
ਉਹ ਸੁਣਨੀ ਪਈ ਹੈ, ਕਦੋਂ ਦੀ ਉਧਰ ਹੀ ਸੁਣਨੀ ਪਈ। ਤੂੰ ਤੇ ਅੱਜ ਵੇਖਦੀ, ਮੈਂ ਤਾਂ ਕਦੋਂ ਦਾ ਹੀ ਇਹਦੇ ਘਰ ਦਾ ਇਹੀ ਹਾਲ ਦੇ।
ਇਹ ਇਸ ਤਰ੍ਹਾਂ ਹੀ ਕਰਦੇ ਆ ਆਪਣੇ ਮੁੰਡੇ ਨੂੰ, ਹਮੇਸ਼ਾ ਇਸ ਤਰ੍ਹਾਂ ਬੋਲਦੇ ਆ।
ਇਸ ਤਰ੍ਹਾਂ ਹੀ ਮੁੰਡੇ ਨਾਲ ਵੀ, ਕੁੜੀ ਨਾਲ। ਕੁੜੀ ਤੇ ਹੁਣ ਵਿਆਹੀ ਗਈ ਹੈ। ਬੁਰਾ ਹਾਲ ਕਰਦੇ ਬੱਚਿਆਂ ਦਾ।
ਮੰਮੀ, ਅੱਜ ਕੱਲ ਦੇ ਸਮੇਂ 'ਚ ਇੰਨਾ ਮੁੰਡਾ ਕਿਹੜੀਆਂ ਗੱਲਾਂ ਸੁਣਦਾ ਹੈ?
ਇਸ ਤਰ੍ਹਾਂ ਹੀ ਕਰਦੀ ਉਹ।
ਜਸਬੀਰ ਆਂਟੀ ਨੂੰ ਆਪਣੇ ਮੁੰਡੇ ਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਨਾ ਨਹੀਂ ਬੋਲਣਾ ਚਾਹੀਦਾ, ਉਹਨੂੰ ਪਤਾ ਕਿ ਬੋਲਣਾ ਚਾਹੀਦਾ। ਉਹਨੇ ਤੇ ਇੰਜ ਦਬਾ ਕੇ ਰੱਖੇ ਹੀ ਬੱਚੇ ਆਪਣੇ, ਹਰ ਵੇਲੇ ਡਿਸਿਪਲਨ ਸੇ ਕਰੇ ਕਿ ਅੰਗਰੇਜ਼ ਨਹੀਂ ਕਰੇ। ਸਾਡੇ ਗੁਆਂਢ ਚ ਕਿੱਥੋਂ ਆ ਗਈ? ਮੈਂ ਤਾਂ ਤੈਨੂੰ ਮੈਂ ਕੀ ਦੱਸਾਂ, ਛੋਟੇ ਹੁੰਦੇ ਜੋ ਇੰਨੇ ਹਾਲ ਬੱਚਿਆਂ ਦਾ ਕਰਦੀ ਸੀ।
ਮੰਮੀ, ਜਸਬੀਰ ਆਂਟੀ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨਾਲ ਇਦਾਂ ਹੀ ਕਰਦੇ ਆ?
ਸ਼ੁਰੂ ਤੋਂ ਹੀ ਆਪਣੇ ਆਪ ਨੂੰ ਹਰ ਵੇਲੇ ਰੱਖਣਾ ਟੈਂਟ ਸ਼ੈਂਟ। ਮੈਂ ਆਪਣੇ ਬੱਚਿਆਂ ਤੇ ਪੂਰਾ ਰੋਬ ਰੱਖਿਆ ਹੈ। ਇਹ ਹਿਸਾਬ ਹੀ ਇਹਦਾ। ਛੋਟੇ ਹੁੰਦੇ ਕਦੀ ਬੱਚਿਆਂ ਨੂੰ ਥੜੇ ਤੇ ਨਹੀਂ ਸੀ ਖਲੋਣ ਦਿੰਦੀ, ਆਂਢ ਗੁਆਂਢ ਦੇ ਬੱਚਿਆਂ ਨਾਲ ਗੱਲ ਨਹੀਂ ਕਰਨ ਦੇਣੀ। ਜਰਾ ਬੱਚੇ ਖਲੋ ਵੀ ਜਾਂਦੇ ਤਾਂ ਖਿੱਚ ਕੇ ਅੰਦਰ ਲੈ ਜਾਂਦੀ ਸੀ।
ਲੈ, ਇਹਨਾਂ ਨੇ ਸ਼ੁਰੂ ਤੋਂ ਹੀ ਬੱਚਿਆਂ ਨੂੰ ਨੱਪ ਕੇ ਰੱਖਿਆ।
ਨੱਪ ਕੇ, ਮੈਂ ਕਹਿੰਦੀ ਹਾਂ, ਹੱਸਣ ਨਹੀਂ ਖੇਡਣ ਦੇਣਾ ਕਦੀ। ਇਹਦੇ ਬੱਚਿਆਂ ਨੂੰ ਖਿੜਖੜਾ ਕੇ ਹੱਸਦੇ ਦੇਖਿਆ ਹੀ ਨਹੀਂ।
ਹਾਏ ਹਾਏ।
ਸਿਹਤ ਕੀ ਬੱਚਿਆਂ ਦੀ ਬਣਨੀ ਹੈ? ਉੱਤੋਂ ਕਿਤਾਬਾਂ ਦਾ ਬੋਝ ਬੱਚਿਆਂ ਦਾ। ਜੇ ਉੱਥੇ ਵੈਨ ਆਣੀ ਹੈ ਤੇ ਇਹਨੇ ਨਾਲ ਵੈਨ ਚੁੱਕੇ ਆਪ ਛੱਡਣ ਜਾਣਾ ਐਡੀ ਦੂਰ ਤੱਕ, ਗਲੀ ਦੇ ਬਾਹਰ ਤੱਕ, ਕਿ ਮੇਰੇ ਬੱਚਿਆਂ ਨੂੰ ਕੋਈ ਬੁਲਾਵੇ ਨਾ।
ਹਰ ਵੇਲੇ ਐਸੇ ਤਰ੍ਹਾਂ ਕਰਦੀ ਰਹਿੰਦੀ।
ਇੰਨਾ ਸਖਤ ਸੁਭਾਅ ਆਪਣਾ ਰੱਖਿਆ।
ਇੰਨਾ ਸਖਤ ਸੁਭਾਅ ਜੇ ਹੁਣ ਤੇ ਕੁੜੀ ਤੇ ਵਿਆਹੀ ਗਈ, ਮੁੰਡਾ ਵਾ, ਮੁੰਡਾ ਪਲੱਸ 2 ਚ ਹੋ ਗਿਆ ਤੇ ਅਜੇ ਤੱਕ ਇਹ ਕੁਛ ਕਰਦੀ ਉਹਦੇ ਨਾਲ। ਉਹ ਤਾਂ ਗੱਲ ਹੀ ਨਹੀਂ ਕਰਦਾ ਮਾਂ ਨਾਲ। ਆਂਦਾ ਹੀ ਚੁੱਪ ਕਰਕੇ ਆਪਣੇ ਯੂਨੀਫਾਰਮ ਰੱਖੀ ਆ, ਉਹ ਰੱਖਿਆ, ਬੈਗ ਰੱਖਿਆ, ਰੋਟੀ ਖਾਧੀ ਤੇ ਚੱਲ ਆਪਣੇ ਕਮਰੇ। ਕੋਲ ਖਲੋਣਾ ਹੀ ਨਹੀਂ।
ਮੰਮੀ, ਇਸ ਤਰ੍ਹਾਂ ਕਰਨਗੇ ਤੇ ਮੁੰਡਾ ਮਨੋਂ ਕੀ ਇੱਜ਼ਤ ਦੇਗਾ ਮਾਂ ਨੂੰ?
ਇੱਜ਼ਤ ਕੀ ਦੇਣਾ, ਉਹਦਾ ਪਿਆਰ ਹੀ ਨਹੀਂ ਗਾ ਮਾਂ ਨਾਲ। ਕਦੇ ਉਹਨੇ ਆਪਣੇ, ਅਸੀਂ ਨਹੀਂ ਦੇਖਿਆ ਕਦੇ ਉਹਨੇ ਬੱਚੇ ਦੇ ਸਿਰ ਦੇ ਉੱਤੇ ਪਿਆਰ ਨਾਲ ਹੱਥ ਰੱਖਿਆ ਹੋਵੇ। ਹਰ ਵੇਲੇ ਝਿੜਕਾਂ ਹੀ, ਗੱਲ ਗੱਲ ਤੇ ਝਿੜਕਾਂ ਹੀ ਦਿੰਦੀ ਰਹਿੰਦੀ ਹੈ। ਤੂੰ ਇਹ ਕੰਮ ਨਹੀਂ ਠੀਕ ਕੀਤਾ, ਤੂੰ ਇਹ ਕੰਮ ਨਹੀਂ ਠੀਕ ਕੀਤਾ, ਤੂੰ ਬੈਗ ਉੱਥੇ ਰੱਖਤਾ, ਤੂੰ ਬੂਟ ਉੱਥੇ ਰੱਖ ਦਿੱਤੇ, ਇਹੀ ਕੁਝ ਕਰਦੀ ਰਹਿੰਦੀ ਹੈ।
ਫੇਰ ਬੋਲਣ ਦੇ ਆਪਣੇ ਬੱਚਿਆਂ ਨੂੰ।
ਹਾਂ, ਬੋਲੀ ਜਾਂਦੀ, ਬੋਲੀ ਜਾਂਦੀ, ਖਰੇ ਨੇ ਕਦੋਂ ਸੁਧਰਨਾ ਕੀ ਹੈ? ਬੱਚੇ ਬਾਗੀ ਹੋ ਜਾਂਦੇ ਆ ਇਸ ਤਰ੍ਹਾਂ। ਇਹ ਤੇ ਸਮਝਣਾ ਚਾਹੀਦਾ ਨਾ ਇਸ ਤਰ੍ਹਾਂ।
ਪਰਸੋਂ ਸ਼ਾਮੀ ਨਾ ਛੱਤ ਤੇ ਹਵਾ ਬੜੀ ਵਧੀਆ ਚੱਲਣ ਡਈ ਸੀ। ਮੈਂ ਕਿਹਾ ਚੱਲ ਮੈਂ ਵੀ ਛੱਤ ਤੇ ਚਲੇ ਜਾਂਦੀ ਆ। ਮੰਮੀ, ਮੈਂ ਗਈ ਤੇ ਜਸਵੀਰ ਆਂਟੀ ਵੀ ਛੱਤ ਤੇ ਹੈਗੇ ਸੀ। ਨਾਲ ਉਹਨਾਂ ਦਾ ਮੁੰਡਾ ਅਰਜੁਨ ਵੀ ਨਾਲ ਹੀ ਸੀ ਉਹਨਾਂ ਦੇ। ਮੰਮੀ, ਫਰੂਟ ਦੀ ਪਲੇਟ ਫੜੀ ਹੱਥ 'ਚ, ਹਾਏ ਹਾਏ, ਅਰਜੁਨ ਦੇ ਮਗਰ ਹੀ ਪੈ ਗਏ, ਨਹੀਂ ਤੂੰ ਇਹਨੂੰ ਖਾ, ਨਹੀਂ ਤੂੰ ਇਹਨੂੰ ਖਾ। ਉਹਨੇ ਵਿਚਾਰੇ ਨੇ ਬੜੇ ਵਾਸਤੇ ਪਾਏ, ਮੰਮੀ ਮੇਰਾ ਹਜੇ ਮਨ ਨਹੀਂ ਹੈਗਾ। ਪਰ ਮੰਮੀ ਕਿੱਥੇ ਆਂਟੀ ਹਟਣ, ਜ਼ਬਰਦਸਤੀ ਉਹਨੂੰ ਖਵਾ ਕੇ ਛੱਡੇ ਜੇ ਤੇ ਮੁੰਡਾ ਉਲਟੀਆਂ ਕਰਦਾ ਥੱਲੇ ਪੌੜੀਆਂ ਉਤਰਿਆ ਜੇ।
ਨਹੀਂ, ਇਸ ਤਰ੍ਹਾਂ ਹੀ ਕਰਦੀ ਜ਼ਬਰਦਸਤ। ਉਹ ਬੱਚੇ ਕਹਿੰਦੇ ਆ ਕਈ ਵਾਰੀ ਤਰਲੇ, ਅਸੀਂ ਦੇਖਦੇ ਹਾਂ, ਹੁਣ ਕਹਿੰਦੀ ਹੁੰਦੀ ਰੋਟੀ ਖਾ ਲੈ, ਉਹ ਕਹੇਗਾ ਮੇਰਾ ਨਹੀਂ ਦਿਲ ਲਗਾ। ਬੱਚਾ ਨਹੀਂ ਦਿਲ ਕਿਸੇ ਵੇਲੇ ਕਰਦਾ, ਨਹੀਂ ਇਹ ਟਾਈਮ ਹੋ ਗਿਆ ਰੋਟੀ ਦਾ, ਰੋਟੀ ਖਾਣੀ ਖਾਣੀ ਹੈ, ਰੋਟੀ ਖਾਣੀ, ਨਾਲ ਹੀ ਉੱਥੇ ਮਾਰ ਦਿੰਦੀ ਬਿਸਤਰੇ, ਚਲੋ ਵੜੋ।
ਰੋਟੀ ਥੋੜੀ ਖਾਣੀ ਹੈ, ਇਹ ਤੇ ਤੁੰਨਣਾ ਉਹਦੇ ਅੰਦਰ ਤੁੰਨਣਾ।
ਹਾਂ, ਤੁੰਨਣਾ ਬਸ ਇਹੀ ਕੁਛ ਕਰਦੀ ਹੈ। ਨਹੀਂ ਰੋਟੀ ਜ਼ਬਰਦਸਤ, ਹਰ ਕੰਮ ਨੂੰ ਜ਼ਬਰਦਸਤੀ ਉਹਨਾਂ ਕੋਲ ਕਰਾਂਦੀ ਹੈ। ਤੇ ਬੱਚੇ, ਕੁੜੀ ਤੇ ਹੋਈ ਸੀ ਵੱਡੀ ਹੁੰਦੀ, ਹੁਣ ਸਾਰਾ ਕੰਮ, ਚਲੋ ਕੰਮ ਸਿਖਾਇਆ ਘਰ ਦਾ, ਇਹ ਤੇ ਚੰਗੀ ਗੱਲ ਹੈ, ਪਰ ਜ਼ਬਰਦਸਤੀ ਖਵਾਉਣਾ ਪਿਲਾਉਣਾ ਕੋਈ ਚੰਗੀ ਗੱਲ ਥੋੜੀ। ਤੂੰ ਇਹਦੇ ਨਾਲ ਨਹੀਂ ਜਾਣਾ, ਇੰਨਾ ਨਹੀਂ ਬੋਲਣਾ, ਇੱਥੇ ਨਹੀਂ ਖਲੋਣਾ, ਉੱਥੇ ਨਹੀਂ ਖਲੋਣਾ, ਹਰ ਵੇ ਇੰਨੀਆਂ ਪਾਬੰਦੀਆਂ ਬੱਚਿਆਂ ਤੇ, ਬੱਚੇ ਨੇ ਕੀ ਵਧਣਾ ਫੁੱਲਣਾ। ਇਹ ਤੇ ਬੱਚਿਆਂ ਨੂੰ ਦੇਖਣਾ, ਬੱਚੇ ਪਰੇਸ਼ਾਨ ਹੋ ਜਾਂਦੇ ਇਹੋ ਜਿਹੇ ਘਰ ਦੇ ਮਾਹੌਲ ਤੋਂ ਕਿ ਸਾਡੇ ਘਰ ਦਾ ਕੀ ਮਾਹੌਲ ਹੈ।
ਹਾਏ ਹਾਏ, ਉਹਦਾ ਤੇ ਚਿਹਰਾ ਹੀ ਲੱਥਾ ਪਿਆ ਮੰਮੀ।
ਹਾਂ, ਤੇ ਉਹ ਤਾਂ ਕਹਿੰਦੇ ਸੀ ਕਿਤੇ ਨਿਕਲੀਏ ਇੱਥੋਂ, ਇਹੋ ਜਿਹੇ ਮਾਹੌਲ ਤੋਂ ਬਾਹਰ ਨਿਕਲੀਏ। ਜੇ ਕਿਤੋਂ ਘਰੋਂ ਜਾਂਦੀ ਹੋ ਤੇ ਬੱਚਿਆਂ ਨੂੰ ਬਾਹਰ ਨਹੀਂ, ਕਿਸੇ ਆਂਢ ਗੁਆਂਢ ਨਾਲ ਖੇਡ ਲੈਣ, ਬਾਹਰੋਂ ਜੰਦਰੇ ਮਾਰ ਕੇ ਚਲ ਜਾਂਦੀ, ਬੱਚੇ ਅੰਦਰ ਹੈ, ਮੇਰੇ ਬੱਚੇ ਨਾ ਕਿਸੇ ਕੋਲ ਖਲੋ ਜਾ।
ਮੰਮੀ, ਇੰਨੀ ਸਖਤਾਈ ਵੀ ਚੰਗੀ ਨਹੀਂ ਜੇ ਹੁੰਦੀ ਬੱਚਿਆਂ ਨਾਲ।
ਨਹੀਂ ਹੁੰਦੀ ਬਿਲਕੁਲ। ਤਾਂ ਗੱਲ ਤਾਂ ਤੂੰ ਠੀਕ ਕਹਿੰਦੀ ਹੈ, ਬੱਚਿਆਂ ਦੇ ਪ੍ਰਤੀ ਇੰਨੀ ਸਖਤਾਈ ਠੀਕ ਨਹੀਂ ਹੈਗੀ। ਹਰ ਵੇਲੇ ਪਾਬੰਦੀ 'ਚ ਬੱਚਿਆਂ ਨੂੰ ਰੱਖੋ। ਇੱਕ ਮਾਂ ਤੇ ਹੈਗੀ ਹੈ, ਪਰ ਚੱਲ ਚੰਗੀ ਮਾਂ ਵੀ ਐਸੇ ਕਹਿੰਦੇ ਹਾਂ, ਬੱਚਿਆਂ ਧਿਆਨ ਬਹੁਤ ਰੱਖਦੀ ਹੈ, ਪਰ ਇੰਨਾ ਬੱਚਿਆਂ ਦੇ ਮਨ 'ਚ ਡਰ ਹਰ ਵੇਲੇ, ਤੇ ਕੀ ਬੱਚਿਆਂ ਨੇ ਕੀ ਵਧਣਾ ਫੁੱਲਣਾ ਕੀ?
ਹੂੰ ਹੂੰ।
ਇੰਨਾ ਡਰ ਨਹੀਂ ਬੱਚਿਆਂ ਦੇ ਰੱਖਣਾ ਚਾਹੀਦਾ। ਬੱਚੇ ਆਪਣੇ ਦਿਲ ਦੀ ਗੱਲ ਆਪਣੀ ਮਾਂ ਨਾਲ ਕਰ ਹੀ ਨਾ ਸਕਣ, ਇਹ ਡਰ ਨਹੀਂ ਇੰਨਾ ਰੱਖਣਾ ਚਾਹੀਦਾ।
ਯਾਰ, ਕੀ ਕਰਾਂ ਮੈਂ ਅਜੇ ਤੇਰਾ? ਤੇਰੇ ਮੰਮਾ ਨਹੀਂ ਠੀਕ, ਮੇਰੇ ਮੰਮਾ ਗੱਲ ਸੁਣ ਕੇ ਨਹੀਂ ਰਾਜ਼ੀ। ਕੀ ਕਰਾਂ ਮੈਂ, ਕਿੱਥੋਂ ਹੱਲ ਕਰਾਂ ਤੇਰਾ ਜੀ? ਟਾਈਮ ਵੀ ਹੁੰਦਾ ਜਾਂਦਾ। ਪੈਸੇ। ਯਾਰ, ਇਹ ਪੈਸੇ ਪਾਪਾ ਨੇ ਰੱਖੇ ਹੋਣੇ ਆ ਉਹਨਾਂ ਦੇ ਬਿਜ਼ਨਸ ਰਿਲੇਟਡ। ਪਰ ਯਾਰ, ਪੈਸੇ ਤੇ ਮੈਨੂੰ ਚਾਹੀਦੇ ਆ, ਪਾਪਾ ਨੂੰ ਪੁੱਛ ਕੇ ਲੈ ਲੈਣਾ। ਪਰ ਨਹੀਂ, ਪਾਪਾ ਨੇ ਵੀ ਮਨਾ ਹੀ ਕਰਨਾ, ਉਹਨਾਂ ਨੇ ਕਹਿਣਾ ਮੈਨੂੰ ਬਿਜ਼ਨਸ ਦੀ ਲੋੜ ਆ। ਉੱਧਰ ਮੈਂ ਅਜੇ ਨੂੰ ਵਾਅਦਾ ਕੀਤਾ ਕਿ ਕੋਈ ਹੱਲ ਕਰੂੰਗਾ। ਮੈਨੂੰ ਲੱਗਦਾ ਇਹ ਪੈਸੇ ਅਜੇ ਦੇ ਕੰਮ ਆਉਣੇ ਚਾਹੀਦੇ ਆ। ਬਿਜ਼ਨਸ ਤੋਂ ਜ਼ਿਆਦਾ ਉਹਦੀ ਮੰਮੀ ਦੀ ਜ਼ਿੰਦਗੀ ਦਾ ਸਵਾਲ ਹੈ। ਸਮਝ ਨਹੀਂ ਲੱਗਣ ਦੀ ਕੀ ਕਰਾਂ। ਮੈਨੂੰ ਚੋਰੀ ਕਰਦੇ ਸ਼ਰਮ ਤੇ ਆਉਂਦੀ ਆਪਣੇ ਘਰ 'ਚ ਹੀ, ਪਰ ਇਹ ਚੋਰੀ ਕਿਸੇ ਦੀ ਜਾਨ ਲਈ ਆ, ਮੈਨੂੰ ਇਹ ਕਰਨਾ ਹੀ ਪੈਣਾ।